ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। Bathinde ਖੜੇ ਆ ਜੀ Dadi pti Park ਦੇ ਸਾਹਮਣੇ। ਆ ਬਾਈ ਆਪਣੇ ਨਾਲ ਸਰਦਾਰ ਜੀ ਖੜੇ ਆ, Khalsa ਜੀ। ਇਹ ਇੱਥੇ ਬਰਗਰ ਦਾ ਕੰਮ ਕਰਦੇ ਨੇ। ਆ ਮੈਂ ਬਾਈ ਨੂੰ ਕਹੂੰਗਾ ਦਿਖਾ ਦਿਓ ਇਹਨਾਂ ਦਾ। ਮੈਂ ਕਮਾਲ ਮੰਨਦਾ ਯਾਰ, ਇੱਕ ਪਾਸੇ ਅਸੀਂ ਅਜੀਤ ਰੋਡ ਲੰਘ ਕੇ ਆਏ ਆ, ਆਈਲੈਟਸ ਦੇ ਸੈਂਟਰ, ਇਮੀਗ੍ਰੇਸ਼ਨ ਦੇ ਵਾਧੂ ਸੈਂਟਰ। ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਜਾਣਾ ਚਾਹੁੰਦੇ, ਉਹਨਾਂ ਨੂੰ ਲੱਗਦਾ ਇੱਥੇ ਰੁਜ਼ਗਾਰ ਨਹੀਂ ਹੈਗਾ, ਅਸੀਂ ਉੱਥੇ ਚੰਗੀ ਲਾਈਫ ਜੀਵਾਂਗੇ, ਪਰ ਕਿਤੇ ਨਾ ਕਿਤੇ ਐਂ ਲੱਗਦਾ ਉੱਥੇ ਚੰਗੀ ਲਾਈਫ ਦੇ ਚੱਕਰ ਦੇ ਵਿੱਚ ਫਸ ਜਾਂਦੇ ਨੇ, ਲੋਨਾਂ ਦੇ ਵਿੱਚ ਫਸ ਜਾਂਦੇ ਨੇ। ਪਰ ਆਹ ਦੇਖੋ, ਸਰਦਾਰ ਜੀ ਨੇ ਆਪ ਖੁਦ ਜਿਹੜਾ ਇਹ ਖਾਣਾ ਬਾਹਰਲਾ ਗੋਰਿਆਂ ਵਾਲਾ ਖਾਣਾ, ਗੋਰਿਆਂ ਜਿਹੜੀਆਂ ਮਸ਼ੀਨਾਂ ਗੋਰੇ ਬਿਲਡਿੰਗਾਂ 'ਚ ਫਿੱਟ ਕਰਦੇ ਸੀ, ਬਾਈ ਉਹਨਾਂ ਨੇ ਛੋਟੇ ਹਾਥੀਆਂ 'ਚ ਫਿੱਟ ਕਰਕੇ ਹੈਂ ਤੇ ਐਨ ਪੂਰਾ ਇੱਕ ਕੈਫੇ ਬਣਾਤਾ। ਇਹਨੂੰ ਕੈਫੇ ਕਹਿ ਲਓ ਜਾਂ ਇੱਕ ਤੁਰਦਾ ਫਿਰਦਾ ਰੈਸਟੋਰੈਂਟ ਬਣਾਤਾ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਨਹੀਂ, ਸੌਰੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ, ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਬਾਬਾ ਜੀ, ਆਪਾਂ ਨੂੰ 20 ਫਰਵਰੀ ਤੋਂ ਸਟਾਰਟ ਕੀਤਾ ਸੀ ਇਹ ਕੰਮ।
20 ਫਰਵਰੀ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ।
ਕਿਵੇਂ ਚੱਲ ਰਿਹਾ?
ਮਹਾਰਾਜ ਦਾ ਤਰਸਾ ਜੀ, ਆਈ ਚਲਾਈ ਬਹੁਤ ਵਧੀਆ ਆਈ ਆ। ਬਾਕੀ ਲੋਕਲ ਸੰਗਤ ਦਾ ਆਪਾਂ ਨੂੰ ਬਹੁਤ ਸਹਿਯੋਗ ਮਿਲਿਆ ਹੈਗਾ। ਤੁਹਾਡੇ ਵਰਗੇ ਵੀਰ ਭੈਣਾਂ ਆ ਰਹੇ ਹੈਗੇ, ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਜੀ ਜਿਹੜੇ ਆ ਰਹੇ ਆ।
ਹਾਂ, ਕਿਵੇਂ ਦਿਮਾਗ 'ਚ ਆਇਆ ਵੀ ਮੈਂ ਇਹ ਕੰਮ ਕਰ ਲਾਂ ਜਾਂ ਐਂ ਸੈਟਿੰਗ ਆ ਜੂ, ਆਹ ਬਣ ਜੂ, ਇਹ ਸਾਰਾ ਸਾਨੂੰ ਦੱਸੋ।
ਦੇਖੋ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਫਤਿਹ। ਐਕਚੁਅਲੀ ਜੇ ਮੈਂ ਆਪਣੀ ਗੱਲ ਕਰਦਾ, ਬਾਈ ਪ੍ਰੋਫੈਸ਼ਨ ਮੈਂ ਸਟਾਫ ਨਰਸ ਸੀਗਾ। ਮੈਂ Bathinde ਦੇ 16 ਤੋਂ 17 ਸਾਲ Bathinde ਦੇ ਹਰ ਇੱਕ ਹਸਪਤਾਲ 'ਚ ਕੰਮ ਕੀਤਾ, ਜਿਹਦੇ ਵਿੱਚ ਪ੍ਰੈਗਮਾ ਹਸਪਤਾਲ ਆਉਂਦਾ, ਜਿੰਦਲ ਹਾਰਟ ਆਉਂਦਾ ਹੈਗਾ, ਗਲੋਬਲ 'ਚ ਵੀ ਕੰਮ ਕੀਤਾ।
ਅੱਛਾ, ਗਲੋਬਲ 'ਚ ਵੀ ਕੀਤਾ? ਮੈਂ ਵੀ ਕੀਤਾ ਉੱਥੇ, ਆਪਾਂ ਮੈਂ ਤੁਹਾਨੂੰ ਦੇਖਿਆ।
ਸੱਤ ਵਚਨ ਜੀ। ਮੈਂ ਗਲੋਬਲ ਹਸਪਤਾਲ 'ਚ ਕੰਮ ਕੀਤਾ, ਪਲਸ ਵਿੱਚ, ਜਿੰਦਲ ਹਾਰਟ ਦੇ ਵਿੱਚ, ਇਹਨਾਂ ਸਾਰੇ ਹਸਪਤਾਲਾਂ, ਵੱਡੇ ਵੱਡੇ ਹਸਪਤਾਲਾਂ ਕੰਮ ਕੀਤਾ ਹੈਗਾ।
ਹਾਂ, ਠੀਕ ਹੈ।
ਫਿਰ ਉਹ ਇੱਕ ਸੈਲਰੀ ਬੰਦਸ਼ ਸੀਗਾ ਜਿਹੜਾ ਬਣੀ ਕਿ 15,000, 20,000, 15, ਯਾਨੀ ਕਿ 20 ਤਾਂ ਮੇਰੀ ਚਲੋ ਕਦੀ ਹੋਈ ਨਹੀਂ ਸੀਗੀ, 15,000 ਤੋਂ ਜ਼ਿਆਦਾ ਮੇਰੀ ਸੈਲਰੀ ਵੱਧ ਨਹੀਂ ਰਹੀ ਸੀ।
ਹੂੰ, ਹਾਂ
ਹੁਣ ਇੱਕ ਬੰਦੇ ਨੂੰ 17 ਸਾਲ ਇਸ ਲਾਈਨ 'ਚ ਹੋ ਚੁੱਕਿਆ ਹੋਵੇ ਤੇ ਬੰਦੇ ਦੀ ਸੈਲਰੀ ਨਾ ਵਧੇ 15,000 ਤੋਂ, ਤੋਂ ਕਿੱਥੇ ਕਿਤੇ ਮਨ ਜਾਂਦਾ ਵੀ ਕੋਈ ਆਪ ਦਾ ਸੈਟਅਪ ਕਰੀਏ, ਆਪ ਦਾ ਸੈਟਅਪ ਕਰੀਏ।
ਹਾਂ, ਹੂੰ ਹੂੰ
ਫਿਰ ਕੋਈ ਵੀਰਾ ਸੀਗਾ ਵੀ ਉਹਨੇ ਮੈਨੂੰ ਇੱਕ ਦੱਸ ਪਾਈ ਵੀ ਤੁਸੀਂ ਗੁਰਸੇਵਕ ਸਿੰਘ ਫਰੀਦਕੋਟ, ਗੁਰਸੇਵਕ ਸਿੰਘ ਭਾਣਾ ਵੀਰਾ ਫਰੀਦਕੋਟ ਤੋਂ, ਤੁਸੀਂ ਉਹਨਾਂ ਤੋਂ ਕੋਲ ਜਾ ਕੇ ਕੰਮ ਸਿੱਖ ਲਓ।
ਹੂੰ ਹੂੰ ਹੂੰ
ਤੇ ਮਹਾਰਾਜ ਨੇ ਤਰਸ ਕੀਤਾ, ਚਲੋ ਵੀਰੇ ਕੋਲ 2-3 ਮਹੀਨੇ ਲਾਏ, ਫਿਰ ਮਹਾਰਾਜ ਨੇ ਆਪਣਾ ਤਰਸ ਕੀਤਾ ਵੀ ਗੁਰੂ ਸਾਹਿਬ ਦੀ ਤਰਸ ਕਰਕੇ ਆਪਣੇ ਕੋਲ ਆਪਣਾ ਕੰਮ ਕਰੀਏ ਨੇ।
ਹੂੰ। ਜੇ ਗੱਲ ਕਰੀਏ Khalsa ਜੀ, ਇਹ ਤੇ ਸਾਰਾ ਕਿੰਨਾ ਖਰਚਾ ਆ ਗਿਆ?
ਇਸ ਤੇ ਨੀਅਰ ਅਬਾਊਟ ਕੋਈ ਆਪਣਾ 5.5 ਤੋਂ 6 ਲੱਖ ਰੁਪਇਆ ਖਰਚਾ ਆ ਗਿਆ ਹੈਗਾ ਮਹਾਰਾਜ ਦਾ ਤਰਸ ਕਰਕੇ। ਹਾਂਜੀ ਵੀ ਇਹਦੇ ਵਿੱਚ ਵਿੱਚ ਹੀ ਓਵਨ ਹੈ, ਇੱਕ ਕਰਦੇ ਤੱਕ ਵੀ ਵੀਰੇ ਆਪਣੇ ਆਪ ਦੇ ਕੇ ਗਏ ਹੈਗੇ, ਇਵਨ 10 ਤੋਂ 15 ਦਿਨ ਨਾਲ ਲਵਾ ਕੇ ਵੀ ਗਏ ਹੈਗੇ, ਜਿਹਦੇ ਵਿੱਚ ਸਾਰਾ ਰੋ ਮਟੀਰੀਅਲ ਵੀ ਸੀਗਾ, ਆ ਟਰੇ ਆ, ਜੋ ਵੀ ਲਟਰ ਮਟਰ ਸਮਾਨ ਹੁੰਦਾ, ਜਿਵੇਂ ਡਿਸਪੋਜ਼ੇਬਲ ਗਲਾਸ, ਕੋਈ ਵੀ ਚਮਚ ਤੱਕ ਵੀ ਅਗਲੇ ਦੇ ਕੇ ਗਏ ਆਪਾਂ ਨੂੰ।
ਅੱਛਾ, ਹਾਂ ਹਾਂ, ਅੱਛਾ, ਹਾਂ, ਅੱਛਾ।
ਸੱਤ ਵਚਨ ਜੀ।
ਜਿਹੜੇ ਇਸ ਤਰ੍ਹਾਂ ਪੀਜੇ ਬਣਾਉਂਦੇ ਆ, ਮੇਰੇ ਵਰਗਾ ਕਹਿੰਦਾ ਡੋਮੀਨੋਜ਼ ਖਾਵਾਂਗੇ, ਇਹ ਤਾਂ ਬੇਸ ਬਣਿਆ ਬਣਾਇਆ ਲਿਆਉਂਦੇ ਨੇ, ਰੈਡੀਮੇਡ ਬੇਸ ਹੁੰਦਾ, ਉਹ ਵਧੀਆ ਨਹੀਂ ਹੁੰਦਾ, ਸਵਾਦ ਨਹੀਂ ਹੁੰਦਾ।
ਹਾਂਜੀ।
ਤੁਸੀਂ ਬੇਸ ਬਣਾਉਣੇ ਹੋ ਜਾਂ ਲੈਂਦੇ ਹੋ?
ਨਹੀਂ, ਆਪਾਂ ਬੇਸ ਜੀ ਆਪਾਂ ਆਪ ਹੱਥੀਂ ਤਿਆਰ ਕਰੀਦਾ ਹੈਗਾ, ਠੀਕ ਹੈ, ਯਾਨੀ ਕਿ ਨੀਅਰ ਅਬਾਊਟ, ਕਿਉਂਕਿ ਚਲੋ ਗਰਮੀ ਹੈਗੀ ਹੈ, ਜਦੋਂ ਆਪਾਂ ਸਰਦੀਆਂ ਵਿੱਚ 5 ਤੋਂ 6 ਕਿਲੋ ਵੇਜ ਵੀ ਤਿਆਰ ਕਰ ਲੈਂਦੇ ਸੀਗੇ, ਪਰ ਹੁਣ ਗਰਮੀਆਂ ਗਰਮੀਆਂ ਚ ਨੀਅਰ ਅਬਾਊਟ ਆਪਾਂ ਡੇਲੀ 2 ਤੋਂ 3 ਕਿਲੋ ਵੇਜ ਤਿਆਰ ਕਰ ਲੈਂਦੇ ਜੀ ਆਪਣਾ।
ਹਾਂ ਹਾਂ
ਤੇ ਮਹਾਰਾਜ ਦਾ ਤਰਸ ਸਦਕਾ ਆਪਾਂ ਡੀਅਰ ਲੱਗ ਹੀ ਜਾਂਦਾ ਜੀ ਤਕਰੀਬਨ ਸਾਰਾ, ਬਚਦਾ ਕੁਛ ਵੀ ਨਹੀਂ ਗਾ।
ਬਾਈ ਜੀ, Bathinde Dadi pti Park ਸਾਰਿਆਂ ਨੂੰ ਪਤਾ ਹੀ ਆ, ਉਹਦੇ ਸਾਹਮਣੇ ਬਾਈ ਪੱਕੇ ਪੱਕੇ ਇਹੀ ਟਿਕਾਣਾ ਬਾਈ ਬਣੇ।
ਹਾਂਜੀ, ਪੱਕੇ ਪੱਕਾ ਹੀ ਟਿਕਾਣਾ ਜੀ।
ਜੇ ਤੁਸੀਂ ਖਾਣਾ ਨਾ Pizza, ਵੱਡੀਆਂ ਕੰਪਨੀਆਂ ਡੋਮੀਨੋਜ਼ ਫਲਾਨਾ ਧੌਂਕਾ, ਜਿਹੜੇ ਤੁਹਾਨੂੰ 20 ਰੁਪਏ ਵਾਲਾ ਕੋਕ ਤੁਹਾਨੂੰ 60 65 ਰੁਪਈਆਂ ਦਾ ਉਹ ਅੰਦਰ ਦਿੰਦੇ ਨੇ, ਹੈ?
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ।
ਤੇ ਪੀਜ਼ੇ ਦਾ ਰੇਟ ਤਿੱਗਣਾ ਹੋਊਗਾ,
ਨਾ, ਬਹੁਤ ਜ਼ਿਆਦਾ ਦੇਖਣਾ ਉਹਨਾਂ ਦਾ ਜੀ।
ਤਿੱਗਣਾ ਚੌਗਣਾ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਬਾਈ ਤੋਂ ਖਾਇਓ, ਨਾਲੇ ਬਾਈ ਦੀ ਮਦਦ ਹੋਊਗੀ। ਬਾਕੀ ਸਾਬਤ ਸੂਰਤ ਬੰਦਾ ਤੁਹਾਨੂੰ ਦੇਖ ਕੇ ਐਨ ਦਿਲ ਖੁਸ਼ ਹੋਊ, ਚੜ੍ਹਦੀ ਕਲਾ, ਹਨਾ?
ਹਾਂ, ਮਹਾਰਾਜ ਦਾ।
ਤੇ ਆਪਣੇ ਕੋਲ ਕੀ ਕੀ ਮਿਲਦਾ ਇਹ ਵੀ ਦੱਸ ਦਿਓ।
ਆਪਣੇ ਕੋਲ Pizza ਹੁੰਦਾ ਜੀ, pizza, burger, pasta, sandwich, wrap, ਇਹ ਸਾਰਾ ਕੁਝ ਅਵੇਲੇਬਲ ਹੈਗਾ ਗਾ। ਬਾਕੀ ਮਹਾਰਾਜ ਤਰਸ ਕਰਨ ਜੇ ਕੋਈ ਯਾਨੀ ਕਿ ਐਟਮੋਸਫੇਅਰ ਦੇ ਅਕੋਰਡਿੰਗ ਆਪਾਂ ਨਵੇਂ ਦਾ ਜਿਵੇਂ ਰੁੱਤ ਚੇਂਜ ਹੁੰਦੀ ਆ, ਕੋਈ ਨਾ ਕੋਈ ਨਵਾਂ ਐਡ ਕਰਨ ਦੀ ਕੋਸ਼ਿਸ਼ ਕਰਾਂਗੇ
ਅੱਛਾ, ਆ ਮਸ਼ੀਨ ਤੁਹਾਡੇ ਕੋਲੇ ਸਾਰੀ, ਮੰਨ ਲਾ Pizza ਐ ਨਹੀਂ ਵੀ ਉਹੀ ਉਹੀ ਕੰਪਨੀ ਵਾਲਾ Pizza ਬਣੂ।
ਆਪਣੇ ਕੋਲ ਇੱਕ। ਬਿਲਕੁਲ ਜੀ, ਬਿਲਕੁਲ। ਆਪਣੇ ਕੋਲ ਇੱਕ ਜਿਹੜੀ ਸਭ ਤੋਂ ਵਧੀਆ ਪੋਜ਼ਿਟਿਵ ਪੁਆਇੰਟ ਜ਼ਿਆਦਾ, ਆਪਣੇ ਕੋਲ ਕੋਈ ਵੀ ਚੀਜ਼ ਆਇਲੀ ਨਹੀਂ ਗੀ। ਜਿਵੇਂ ਆਪਾਂ ਕਹਿੰਦੇ ਵੀ ਤਲਿਆ ਖਾਣਾ ਬਈਏ ਬਈ, ਜਿਵੇਂ ਹੁਣ ਆਪਾਂ ਕਹਿੰਦੇ ਬਈਏ ਜਾਂ ਕੋਈ ਵੀ ਪ੍ਰਵਾਸੀ ਕੀ ਕਰਦੇ ਹੈਗੇ, ਇੱਕੋ ਤੇਲ ਨੂੰ ਵਾਰ-ਵਾਰ ਤਲ ਤਲ ਕੇ ਤਲ ਤਲ ਕੇ ਦੇ ਦਿੰਦੇ ਆ, ਉਹ ਤੇਲ ਦੀ ਵਿਚਾਰੀ ਦੀ ਕਹਿ ਲਈਏ ਵੀ ਰੂਹ ਕੰਬ ਜਾਂਦੀ ਹੁੰਦੀ ਆ ਵੀ ਮੈਨੂੰ ਹੋਰ ਨਾ ਸਾੜੋ, ਹਾਲ ਕੇ ਉਹ ਕਹਿਣ ਲੱਗ ਜਾਂਦਾ ਹੁੰਦਾ ਹੈ ਨਾ।
ਹਾਂ ਹਾਂ
ਤੇ ਇਹ ਵੀ ਆਪਣੇ ਆਪਣੇ ਪੂਰੇ ਓਵਨ ਦੇ ਪੂਰੀ ਵੈਨ ਦੇ ਵਿੱਚ ਆਪਣੇ ਕੋਲ ਕੋਈ ਆਇਲੀ ਚੀਜ਼ ਹੈ ਨਹੀਂ ਗੀ, ਕੋਈ ਆਇਲੀ ਚੀਜ਼ ਹੈ ਨਹੀਂ ਗੀ।
ਬਿਲਕੁਲ ਕਾਲਾ ਹੋ ਜਾਂਦਾ। ਹਾਂ, ਕੋਈ ਓਲੀ ਨਹੀਂ। ਜੇ ਤੁਹਾਡੇ ਤੋਂ ਕੋਈ ਕੰਮ ਸਿੱਖਣਾ ਚਾਹੁੰਦਾ ਹੋਵੇ ਵੀ ਮੈਂ ਵੀ ਇਹਦੇ ਬਾਈ ਵਾਂਗੂ ਚਲਾ ਲਊ।
ਬਿਲਕੁਲ ਜੀ, ਸਿੱਖ ਸਕਦੇ, ਬਿਲਕੁਲ ਬਿਲਕੁਲ ਜੀ, ਬਿਲਕੁਲ। ਆਹ ਵੀਰਾ ਆਪਣੇ ਕੋਲ ਕੱਲ੍ਹ ਆਇਆ ਹੈਗਾ, ਆਪਣੇ ਕੋਲ ਕੰਮ ਸਿੱਖਣ ਆਇਆ ਹੈਗਾ। ਤੇ ਆਪਣੇ ਕੋਲ ਪਹਿਲਾਂ ਇੱਕ ਵੀਰਾ ਸੀਗਾ, ਮਹੀਨਾ ਕੁ ਲਾ ਕੇ, ਮਹੀਨਾ ਡੇਢ ਮਹੀਨਾ ਲਗਾ ਕੇ ਉਹ ਬੰਦਾ ਅੱਜ ਕੈਨੇਡਾ ਬੈਠਾ ਹੈਗਾ।
ਹਾਂ, ਅੱਛਾ
ਹਰਕਿਰਤ ਸਿੰਘ ਨਾਮ ਦਾ ਸਿੰਘ ਸੀਗਾ, ਉਹ ਆਪਣੇ ਕੋਲ ਮਹੀਨਾ ਡੇਢ ਮਹੀਨਾ ਲਗਾ ਕੇ ਉਹਨੇ ਕਰ ਨਹੀਂ ਰਿਹਾ, ਉਹਨੇ ਫਿਲਹਾਲ ਤਾਂ ਸਟੱਡੀ ਬੇਸ ਤੇ ਗਿਆ, ਪਰ ਉਹਨੇ ਇੱਧਰ ਸਿੱਖਣ ਲੱਗਾ ਸੀ ਤਾਂ ਕਿ ਮੈਂ ਉੱਥੇ ਆਪਦਾ ਕੰਮ ਕਰ ਸਕਾਂ।
ਅੱਛਾ, ਉਹਨੇ ਉੱਥੇ ਕੰਮ ਕਰਨਾ ਸੀ। ਉੱਥੇ ਮੈਂ ਕੋਈ ਜੌਬ ਜਾਂ ਆਪ ਦਾ ਕੰਮ ਵੀ ਉਹ ਕਰ ਸਕਦਾ ਉੱਥੇ।
ਬਿਲਕੁਲ ਜੀ, ਬਿਲਕੁਲ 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 ਜੀ।
ਤੇ ਕਿਵੇਂ ਸੰਤੁਸ਼ਟ ਹੋ?
ਮਹਾਰਾਜ ਦਾ ਬਹੁਤ ਜ਼ਿਆਦਾ ਤਰਸ ਹੈ ਜੀ, ਸ਼ੁਕਰ ਹੈ ਉਸ ਗੁਰੂ ਪਾਤਸ਼ਾਹ ਦਾ। ਤੇ ਪਹਿਲੀ ਉਸ ਤੋਂ ਗੁਰੂ ਪਾਤਸ਼ਾਹ ਤੋਂ ਬਾਅਦ ਸਾਰੇ ਵੀਰਾਂ ਭੈਣਾਂ ਦਾ, ਸਪੈਸ਼ਲੀ ਇੱਕ ਵੀਰਾ ਕੈਲੀਫੋਰਨੀਆ ਤੋਂ ਬੈਠਾ ਜਿਨ੍ਹਾਂ ਨੇ ਆਪਾਂ ਨੂੰ ਮਾਇਕ ਤੌਰ ਤੇ ਬਹੁਤ ਜ਼ਿਆਦਾ ਹੈਲਪ ਕੀਤੀ, ਜਿਹਦੇ ਵਿੱਚ ਉਹ ਹਰਪ੍ਰੀਤ ਵੀਰਾ ਜਾਂ ਹਰਮਨ ਵੀਰਾ ਜਾਂ ਇੱਕ ਦੋ ਹੋਰ ਵੀਰ ਭੈਣ ਵੀ ਹੈਗੇ ਨਾ।
ਹੂੰ ਹੂੰ ਹੂੰ
ਤੇ ਗੁਰਸੇਵਕ ਸਰ, ਤੇ ਉਸ ਤੋਂ ਵੀ ਜ਼ਿਆਦਾ ਧੰਨਵਾਦ ਮੈਂ ਗੁਰਸੇਵਕ ਵੀਰੇ ਦਾ ਕਰਨਾ ਚਾਹੂੰਗਾ ਜਿਹਨੇ ਮੈਨੂੰ ਸਾਰਾ ਸੈਟਅਪ ਕਰਕੇ ਦਿੱਤਾ। ਨਹੀਂ ਤਾਂ ਮੇਰੇ ਵਰਗੇ ਨੂੰ ਜਿੰਨਾ ਟੀਕੇ ਟੱਲੇ ਲਾਣੇ ਸੀ ਸਾਰੀ ਜ਼ਿੰਦਗੀ ਦੇ ਵਿੱਚ, ਤੇ ਉਹਨੂੰ ਆਹ ਚੀਜ਼ ਦੀ ਫੜਾਤੀ, ਯਾਨੀ ਕਿ ਮੈਂ ਜੇ ਅੱਜ ਗੱਲ ਕਰਾਂ ਤਾਂ ਮੈਨੂੰ ਸਾਰਾ ਸੁਪਨਾ ਹੀ ਲੱਗੀ ਜਾਂਦਾ, 20 ਫਰਵਰੀ ਤੋਂ ਲੈ ਕੇ ਹੁਣ ਤੱਕ ਸੁਪਨਾ ਹੀ ਲੱਗੀ ਜਾਂਦਾ, ਕਿਉਂਕਿ ਇੱਕ 17 ਸਾਲ ਥੋੜੇ ਨਹੀਂ ਹੁੰਦੇ ਜੀ, 17 ਸਾਲ ਮੈਡੀਕਲ ਲਾਈਨ ਚ ਲਾ ਕੇ ਥੋੜੇ ਨਹੀਂ ਹੁੰਦੇ ਜੀ।
ਅੱਛਾ ਅੱਛਾ, ਪਤਾ ਮੈਂ ਜਾਣਦਾ ਤੁਹਾਨੂੰ।
ਹਾਂਜੀ ਹਾਂਜੀ, ਬਿਲਕੁਲ ਜੀ।
ਰਹਿائش ਫਿਰ
ਰਿਹਾਇਸ਼ ਆਪਣੀ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਹੈਗੀ ਹੈ, 6 ਨੰਬਰ ਗਲੀ ਦੇ ਵਿੱਚ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਖੜਦੇ ਹੋ?
ਆਪਾਂ ਨੀਅਰ ਅਬਾਊਟ, ਵੈਸੇ ਤਾਂ ਚਲੋ ਅੱਜ ਮੌਸਮ ਥੋੜਾ ਸਹੀ ਸੀ, ਆਪਾਂ 1:30 ਵਜੇ ਆ ਗਏ, ਨੀਅਰ ਅਬਾਊਟ ਆਪਾਂ 4, 3, 3:30, 4 ਵਜੇ ਤੱਕ ਲਾਸਟ ਆਏ ਨਹੀਂ ਹੁੰਦੇ ਜੀ, 10:30, 11 ਵਜੇ ਤੱਕ ਹੁੰਦੇ ਜੀ।
ਕਿੰਨੇ ਵਜੇ ਤੱਕ ਰਹਿੰਦੇ ਹੋ? ਰਾਤ ਨੂੰ 11 ਵਜੇ ਤੱਕ ਚੱਲਦਾ ਵਧੀਆ ਕੰਮ, ਆਉਂਦੀਆਂ ਗੱਡੀਆਂ, ਜਿਹੜਾ ਗੇਰਾ ਖਾ ਗਿਆ ਕਹਿੰਦਾ ਵੀ ਆਹ ਨਜ਼ਾਰਾ ਆ ਗਿਆ।
ਹਾਂਜੀ ਹਾਂਜੀ। ਮਹਾਰਾਜ ਦਾ ਬਹੁਤ ਸ਼ੁਕਰ ਹੈ ਜੀ, ਮਹਾਰਾਜ ਦਾ ਬਹੁਤ ਤਰਸ ਹੈ ਜੀ। ਵੀ ਮੈਂ ਕੁਛ ਨਹੀਂ ਕਰ ਸਕਦਾ, ਗੁਰੂ ਸਾਹਿਬ ਆਪਣੇ ਆਪ ਹੀ ਆ ਜਾਂਦੇ ਆ। ਗੁਰੂ ਸਾਹਿਬ, ਮੈਂ ਤਾਂ ਕਹਿੰਦਾ ਗੁਰੂ ਸਾਹਿਬ ਨੂੰ ਸ਼ਿਕਾਰ ਹੈਗਾ, ਪਰ ਇਹ ਆ ਵੀ ਗੁਰੂ ਯਾਨੀ ਕਿ ਇੰਨਾ ਕੁ ਜ਼ਿਆਦਾ ਤਰਸ ਹੈ ਵੀ ਲੋਕ ਆਪਾਂ ਨੂੰ ਰਿਸਪੌਂਸ ਅੱਛਾ ਹੈ ਕਿ ਲੋਕ ਆਪਾਂ ਨੂੰ ਫੋਨ ਕਰਕੇ ਕਹਿੰਦੇ ਵੀ ਸਾਡਾ ਆਰਡਰ ਲਾ ਦੇ, ਅਸੀਂ ਆ ਰਹੇ ਹਾਂ ਤੇਰੇ ਕੋਲ।
ਹਾਂ, ਤੇ ਡਿਲੀਵਰੀ ਵਾਲਾ ਤਾਂ ਨਹੀਂ ਕੰਮ ਹੈਗਾ?
ਡਿਲੀਵਰੀ ਹਾਲੇ ਸਟਾਰਟ ਨਹੀਂ ਕੀਤੀ ਹੈਗੀ ਕਿਉਂਕਿ ਹਾਲੇ ਆਪਾਂ ਇਕੱਲੇ ਹੈਗੇ। ਮਹਾਰਾਜ ਕਿਰਪਾ ਕਰਨ ਜੇ ਹੋਰ ਚਾਹਿਆ ਤਾਂ ਇਹ ਵੀ ਸਟਾਰਟ ਕਰਾਂਗੇ ਜੀ।
ਠੀਕ ਹੈ, ਹੋਰ ਕੁਝ ਕਹਿਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ?
ਹਾਂਜੀ ਹਾਂਜੀ। ਨਾ ਨਾ ਜੀ, ਬਹੁਤ ਬਹੁਤ ਧੰਨਵਾਦ ਹੈ। ਬਸ ਇਹੀ ਕਹਿਣਾ ਚਾਹੂੰਗਾ ਕਿ ਫੋਰਨ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ।
ਮੈਂ ਹਾਂ
ਫੋਰਨ ਦੇ ਵਿੱਚ ਮੈਨੂੰ ਇਨਕੇ ਕਿਉਂਕਿ ਮੈਂ ਨਰਸਿੰਗ ਲਾਈਨ ਦੇ ਵਿੱਚ ਹੈਗਾ, ਉੱਤੋਂ ਵੀਰ ਭੈਣ ਡੇਲੀ ਮਿੱਤਰ ਮੈਨੂੰ ਫੋਨ ਕਰਨ ਵੀ ਸਾਨੂੰ ਜੌਬ ਲਵਾ ਦੇ, ਸਾਨੂੰ ਜੌਬ ਲਵਾ ਦੇ, ਹੈ ਨਾ। ਸੋ ਮੈਂ ਇਹੀ ਚੀਜ਼ ਕਹੂੰਗਾ ਵੀ ਇਹ ਚੀਜ਼ ਬਹੁਤ ਵਧੀਆ ਹੈਗੀ ਆ, ਤੁਸੀਂ ਲੋਕਾਂ ਨੂੰ ਆਪਣੇ ਅੰਦਰਲੀ ਚੀਜ਼ ਖਵਾਓ, ਠੀਕ ਹੈ, ਸਾਫ਼ ਸੁਥਰਾ ਖਵਾਓ ਪਹਿਲੀ ਗੱਲ, ਠੀਕ ਹੈ, ਸਾਫ਼ ਸੁਥਰਾ।
ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਕਿ ਮੈਨੂੰ ਇੱਕ ਚੀਜ਼ ਜਿਹੜੀ ਮੈਨੂੰ ਵਧੀਆ ਲੱਗਦੀ ਹੈ ਵੀ ਆਪਣੇ ਜਿਵੇਂ ਕਿ ਮੈਨੂੰ ਕਿਸੇ ਵੀਰੇ ਨੇ ਦੱਸਿਆ ਸੀਗਾ, ਉਹ ਕਹਿੰਦੇ ਜੇ ਆਪਣੇ ਪੰਜਾਬੀਆਂ ਦਾ ਅੱਧਾ ਧਿਆਨ ਤਾਂ ਸਫਾਈ ਤੇ ਰਹਿ ਜਾਂਦਾ ਹੈਗਾ, ਕੁਛ ਖਵਾਈਏ ਨਾ ਖਵਾਈਏ, ਪਹਿਲਾਂ ਉਹਨਾਂ ਨੂੰ ਸਫਾਈ ਕਰਦੀ ਹੈ, ਸਫਾਈ ਕਰਦੀ ਹੈ, ਸਫਾਈ ਕਰਦੀ ਹੈ।
ਹੂੰ
ਕਿਉਂਕਿ ਸਫਾਈ ਦੇ ਕੇ ਕਸਟਮਰ ਆਪਣੇ ਕੋਲ ਆਊਗਾ। ਤੇ ਆਪ ਜੀ ਦਾ ਫਿਰ ਵੀ ਮੈਂ ਤਹਿ ਦਿਲੋਂ ਧੰਨਵਾਦ।
ਹੂੰ ਬਾਈ ਯਾਰ, ਸਾਡੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਨੌਜਵਾਨਾਂ ਨੂੰ ਨਿਰਾਸ਼ ਨਾ ਹੋਵੋ, ਇਦਾਂ ਦਾ ਤੁਸੀਂ ਕੰਮ ਕਰ ਸਕਦੇ ਹੋ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹੈ ਬਾਈ, ਜਿਵੇਂ ਦੱਸ ਕਿਹੜਾ ਸੋਹਣੀ ਦਿਹਾੜੀ ਬਣਦੀ ਆ, ਨਾਲੇ ਆਪਦੇ ਬੱਚਿਆਂ 'ਚ, ਆਪਦੇ ਪਰਿਵਾਰ 'ਚ, ਹਨਾ, ਆਪਦੇ ਸ਼ਹਿਰ 'ਚ।
ਹਾਂਜੀ ਹਾਂਜੀ।
ਦੂਜੀ ਗੱਲ ਮੈਂ ਖਾਣ ਵਾਲੇ ਵੀਰਾਂ ਨੂੰ ਕਹਿਣਾ, ਜਿਹੜੇ ਕੰਪਨੀਆਂ KFC ਹੋਈ, ਠੀਕ ਆ, ਤੁਹਾਨੂੰ 10 ਰੁਪਈਆਂ ਵਾਲੀ ਚੀਜ਼ ਉਹਨਾਂ ਨੇ 90 ਵਾਲੀ ਦੇਣੀ, 90 ਦੀ ਦੇਣੀ ਆ। ਇਹੀ ਕੋਕ ਤੁਸੀਂ ਜਾ ਕੇ ਇਹਨਾਂ ਦੇ, ਆਪਾਂ Pizza ਖਾਂਦੇ ਡੋਮੀਨੋਜ਼ ਵਾਲਿਆਂ ਦੇ, ਇਹੀ ਕੋਕ ਆਪਾਂ ਨੂੰ ਚੌਗਣੇ ਰੇਟ ਤੇ ਦਿੰਦੇ ਆ ਉਹ। ਯਾਰ ਕਿਉਂ ਆਪਾਂ ਉਹਦਾ ਸਟੈਂਡਰਡ, ਮੈਂ ਤੁਸੀਂ ਆਪਦੀ ਗੱਡੀ ਖੜਾਓ ਇੱਥੋਂ ਬਾਈ, ਫਿਰ ਚੀਜ਼ ਉਦੋਂ ਵੱਧ ਸਵਾਦ ਨਾ ਹੋਈ ਤਾਂ ਪੈਸੇ ਨਾ ਦੇ ਕੇ ਜਾਇਓ।
ਵੈਸੇ ਨਾ ਦੇ ਇਹ ਚੀਜ਼ ਆਪਾਂ ਹਰ ਇੱਕ ਨੂੰ ਕਹਿ ਰੱਖਿਆ ਜੀ।
ਹਾਂ ਚਲੋ ਬੈਠਣ ਬੂਠਣ ਦਾ ਤੁਹਾਨੂੰ ਲੱਗਦਾ ਤੁਸੀਂ ਆਪਦੀ ਗੱਡੀ ਖੜਾਓ, ਉਹਦੇ 'ਚ ਖਾਓ ਟੌਰ ਨਾ।
ਹਾਂਜੀ,
ਉਧਰ ਪਾਰਕ ਆ ਸਾਹਮਣੇ, ਪਾਰਕ 'ਚ ਤੁਸੀਂ ਬਹਿ ਸਕਦੇ ਹੋ ਲੈ ਕੇ Pizza. ਤੇ ਜੇ ਮੈਂ ਜਿਹੜਾ ਜਿਵੇਂ ਬਾਈ ਬਣਾਉਂਦਾ ਨਾ, ਅਸੀਂ ਦੇਖਿਆ, ਜਿਵੇਂ ਕਹਿੰਦਾ ਮੂੰਹ 'ਚ ਪਾਣੀ ਆਉਂਦਾ, ਜਿਵੇਂ ਉਹ ਕੰਪਨੀਆਂ ਦਾ ਪਤਾ ਹੀ ਨਹੀਂ ਬਾਈ ਉਹ ਪਰਦੇ ਪਿੱਛੇ ਕੀ ਕੁਛ, ਕਿੰਨਾ ਕੁ ਕੀ ਗੱਲਬਾਤ ਹੋਊਗੀ, ਆਪਾਂ ਕਹਿ ਨਹੀਂ ਸਕਦੇ ਕੁਛ।
ਬਿਲਕੁਲ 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 ਬਿਲਕੁਲ।
ਤੇ ਮੇਰਾ ਵੀਰ Dadi pti Park ਦੇ ਸਾਹਮਣੇ ਆ ਬਾਈ ਦੇ ਕੀ ਲਿਖਿਆ, ਨਾਂ ਕੀ ਲਿਖਿਆ ਆਪਾਂ ਬਾਈ?
ਲਜ਼ੀਜ਼ Pizza ਐਂਡ ਬਰਗਰ,
ਹਾਂ, ਤੇ ਜਰੂਰ ਇੱਕ ਵਾਰੀ Pizza ਖਾ ਕੇ ਬਾਈ ਦੀ ਮਦਦ ਕਰਿਓ।
ਵੇਰਕਾ ਬੂਥ ਦੇ ਜਮਾ ਸਾਹਮਣੇ ਜੀ।
ਵੇਰਕਾ ਬੂਥ ਦੇ ਬਿਲਕੁਲ ਸਾਹਮਣੇ ਆ। ਤੇ ਵੀਡੀਓ ਨੂੰ ਦੱਬ ਕੇ ਅੱਗੇ ਦੀ ਅੱਗੇ ਸਾਂਝੀ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।